ਦੋਸਤੋ, ਅੱਜ ਆਪਾਂ ਗੱਲ ਇਹਨਾਂ ਦੋਨੋਂ ਲੋਕਾਂ ਦੇ ਉੱਤੇ ਹੀ ਕਰਾਂਗੇ, ਕਿਉਂਕਿ ਇੱਕ ਮਰਨ ਵਾਲੀ ਲੇਡੀ ਹੈ ਕਮਲ ਕੌਰ, ਇੱਕ ਮਾਰਨ ਵਾਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਣੇ ਦੋ ਸਾਥੀਆਂ ਨਾਲ, ਜਦ ਕਿ ਅੰਮ੍ਰਿਤਪਾਲ ਮਹਿਰੋਂ ਆਪ ਫਰਾਰ ਹੋ ਗਿਆ, UAE ਚਲਾ ਗਿਆ ਔਰ ਬੰਦੇ ਉਹਦੇ ਦੋ ਫੜੇ ਜਾ ਚੁੱਕੇ ਆ। ਦੋਸਤੋ, ਅਗਰ ਤਾਂ ਆਪਾਂ ਕਰੀਏ ਲੱਚਰਤਾ ਦੀ ਗੱਲ ਔਰ ਮਹਿਰੋਂ ਦੇ ਖਤਮ ਕਰਨ ਦੀ ਗੱਲ ਲੱਚਰਤਾ ਨੂੰ, ਤਾਂ ਸ਼ਾਇਦ ਮੇਰਾ ਜਿੱਥੇ ਤੱਕ ਆਪਣੀ ਸਮਝ ਕੰਮ ਕਰਦੀ ਹੈ, ਜ਼ਰੂਰੀ ਨਹੀਂ ਕਿ ਮੈਂ ਠੀਕ ਹੋਵਾਂ, ਕਿ ਅੰਮ੍ਰਿਤਪਾਲ ਮਹਿਰੋਂ ਦਾ ਅਸ਼ਲੀਲਤਾ ਨੂੰ ਜਾਂ ਲੱਚਰਤਾ ਨੂੰ ਖਤਮ ਕਰਨ ਦਾ ਸੁਪਨਾ ਜਿਹੜਾ ਉਹ ਵਿਅਰਥ ਹੈ ਔਰ ਉਹਦੀ ਜਿਹੜੀ ਕੋਸ਼ਿਸ਼ ਹੈ ਉਹ ਨਾਕਾਮਯਾਬ ਰਹੂਗੀ। ਦੋਸਤੋ, ਲੱਚਰਤਾ ਕੋਈ ਇਕੱਲੇ ਪੰਜਾਬ 'ਚ ਹੀ ਨਹੀਂ, ਦੁਨੀਆ ਦੇ ਵਿੱਚ ਹੈ ਔਰ ਇਹ ਅੱਜ ਤੋਂ ਨਹੀਂ, ਇਹ ਯੁੱਗਾਂ ਤੋਂ ਹੈ। ਦੋਸਤੋ, ਮੈਨੂੰ ਯਾਦ ਹੈ ਜਿਹੜਾ ਰਾਜ ਕਪੂਰ ਆਪਣਾ ਫਿਲਮ ਇੰਡਸਟਰੀ ਦੇ ਵਿੱਚ ਸੀਗਾ, ਬਹੁਤ ਅੱਛਾ ਕਲਾਕਾਰ, ਬਹੁਤ ਅੱਛਾ ਪ੍ਰੋਡਿਊਸਰ, ਡਾਇਰੈਕਟਰ ਸੀ। ਉਹਨੇ ਇੱਕ ਪਿਕਚਰ ਬਣਾਈ ਸੀ ਜੋ ਕਿ ਹਿੰਦੂ ਮਤ ਦਾ ਇੱਕ ਗ੍ਰੰਥ ਆ ਗੀਤਾ, ਜਿਹੜੀ ਕਿ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਕ੍ਰਿਸ਼ਨ ਭਗਵਾਨ ਨੇ 18 ਦਿਨ ਚੱਲੇ ਯੁੱਧ ਦੇ ਉੱਤੇ ਅਰਜੁਨ ਨੂੰ ਉਪਦੇਸ਼ ਦਿੱਤਾ ਔਰ ਉਸ ਗੀਤਾ ਦੇ ਉੱਤੇ ਜਿਹੜੇ ਆਪਣੇ ਸੀਗੇ ਕਪੂਰ, ਮੇਰੇ ਦਿਮਾਗ ਚੋਂ ਨਾਮ ਨਿਕਲ ਗਿਆ ਉਹਨਾਂ ਦਾ, ਉਹਨਾਂ ਨੇ ਉਹ ਬਣਾਈ ਸੀ ਪਿਕਚਰ ਤੇ ਉਹ ਮੇਰਾ ਨਾਮ ਜੋਕਰ, ਪਿਕਚਰ ਦਾ ਨਾਮ ਸੀ ਮੇਰਾ ਨਾਮ ਜੋਕਰ। ਰਾਜ ਕਪੂਰ, ਰਾਜ ਕਪੂਰ ਯਾਦ ਆ ਗਿਆ ਮੈਨੂੰ। ਦੋਸਤੋ, ਰਾਜ ਕਪੂਰ ਨੇ ਜਦੋਂ ਪਿਕਚਰ ਬਣਾਈ ਮੇਰਾ ਨਾਮ ਜੋਕਰ, ਤਾਂ ਬਹੁਤ ਬੁਰੀ ਤਰ੍ਹਾਂ ਫਲੌਪ ਹੋਇਆ ਸੀ, ਬਹੁਤ ਬੁਰੀ ਤਰ੍ਹਾਂ ਫਲੌਪ ਹੋਇਆ ਸੀ ਔਰ ਕਰਜ਼ਾਈ ਹੋ ਗਿਆ ਸੀ, ਸਾਰਾ ਕੁਝ ਉਹਦਾ ਵਿਕ ਗਿਆ ਸੀ। ਔਰ ਫਿਰ ਉਹਦੇ ਦੋਸਤਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਕੋਈ ਪਿਕਚਰ ਬਣਾਓ, ਇਦਾਂ ਦੀ ਪਿਕਚਰ ਬਣਾਓ ਕਿ ਅੱਜ ਕੱਲ੍ਹ ਲੋਕ ਇਦਾਂ ਦੀਆਂ ਚੀਜ਼ਾਂ ਪਸੰਦ ਕਰਦੇ ਆ। ਤਾਂ ਰਾਜ ਕਪੂਰ ਨੇ ਪਿਕਚਰ ਬਣਾਈ ਸੀ ਬੌਬੀ। ਦੋਸਤੋ, ਇਤਿਹਾਸ ਗਵਾਹ ਹੈ ਕਿ ਬੌਬੀ ਦੇ ਵਿੱਚ ਫਿਲਮੀ ਹੀਰੋ ਔਰ ਹੀਰੋਇਨ ਆਪਸ ਕਿੰਨੀਆਂ ਜੱਫੀਆਂ ਪਾਉਂਦੇ ਆ ਔਰ ਹੀਰੋ ਹੀਰੋਇਨ ਦੀਆਂ ਕਿੰਨੀਆਂ ਪੱਪੀਆਂ ਲੈਂਦਾ, ਇਹ ਸਾਰਾ ਕੁਝ ਉਹਦੇ ਵਿੱਚ ਦਿਖਾਇਆ ਗਿਆ। ਔਰ ਦੋਸਤੋ, ਰਿਕਾਰਡ ਤੋੜ ਕਾਮਯਾਬੀ ਮਿਲੀ ਸੀ ਉਸ ਬੌਬੀ ਪਿਕਚਰ ਨੂੰ। ਬਹੁਤ ਚੰਗੀ ਤਰ੍ਹਾਂ, ਬਹੁਤ ਵਧੀਆ ਤਰੀਕੇ ਨਾਲ ਕਾਮਯਾਬ ਹੋਈ। ਇੰਨੀ ਅੱਛੀ ਤਰ੍ਹਾਂ ਕਾਮਯਾਬ ਹੋਈ ਉਹ ਬੌਬੀ ਪਿਕਚਰ ਕਿ ਬੌਬੀ ਪਿਕਚਰ ਨੇ ਰਾਜ ਕਪੂਰ ਦੇ ਸਾਰੇ ਰੋਣੇ ਧੋਣੇ ਧੋ ਦਿੱਤੇ।
ਜਿਹੜੀ ਉਹਨੇ ਮੇਰਾ ਨਾਮ ਜੋਕਰ 'ਚ ਘਾਟੇ ਖਾਧੇ ਸੀ, ਉਹ ਵੀ ਪੂਰੇ ਹੋ ਗਏ ਔਰ ਉਹਦਾ ਜਿਹੜਾ ਉਹਦੇ ਸਿਰ ਕਰਜ਼ਾ ਚੜ੍ਹਿਆ ਸੀ, ਉਹ ਵੀ ਉਤਰ ਗਿਆ, ਪਲੱਸ ਮਨੀ ਸਰਪਲੱਸ ਹੋ ਗਈ। ਦੋਸਤੋ, ਇਹਦਾ ਇਤਿਹਾਸ ਗਵਾਹ ਹੈ। ਕਹਿਣ ਦਾ ਭਾਵ ਕੀ ਹੈ? ਸਮਾਜ ਦੇ ਵਿੱਚ ਅਸ਼ਲੀਲਤਾ ਨੂੰ ਦੇਖਣ ਵਾਲੇ ਲੋਕ ਘੱਟ ਨਹੀਂ ਹੈ। ਹੋ ਸਕਦਾ ਅੰਮ੍ਰਿਤਪਾਲ ਮਹਿਰੋਂ ਨਾ ਦੇਖਦਾ ਹੋਵੇ, ਹੋ ਸਕਦਾ ਮੈਂ ਨਾ ਦੇਖਦਾ ਹੋਵਾਂ, ਹੋ ਸਕਦਾ ਕੁਝ ਬੁੱਧੀਜੀਵੀ ਲੋਕ ਨਾ ਦੇਖਦੇ ਹੋਣ, ਲੇਕਿਨ ਜ਼ਿਆਦਾਤਰ ਗਿਣਤੀ ਅਸ਼ਲੀਲਤਾ ਨੂੰ ਦੇਖਣ ਵਾਲਿਆਂ ਦੀ ਹੈ। ਦੋਸਤੋ, ਮੈਂ ਪਿਛਲੇ ਦਿਨ ਇੱਕ ਰੀਲ ਦੇਖੀ, ਜਿਹਦੇ ਵਿੱਚ ਇੱਕ ਲੜਕੀ ਨੇ ਕਿਹਾ ਕਿ ਮੈਂ ਬਿਨਾਂ ਅਸ਼ਲੀਲਤਾ ਤੋਂ ਵੀਡੀਓ ਪਾਈ, ਮੈਨੂੰ 6 ਲੱਖ ਵਿਊ ਆਇਆ। ਜਦੋਂ ਮੈਂ ਲੱਚਰ ਵੀਡੀਓ ਪਾਈ ਤਾਂ 10 ਮਿਲੀਅਨ ਵਿਊ ਆਇਆ। ਹੁਣ ਦੋਸਤੋ, 10 ਮਿਲੀਅਨ ਲੋਕ ਉਸ ਲੱਚਰ ਵੀਡੀਓ ਨੂੰ ਦੇਖ ਰਹੇ ਆ, ਇਹਦਾ ਮਤਲਬ ਹੈ ਡਿਮਾਂਡ ਹੈ। ਔਰ ਅੰਮ੍ਰਿਤਪਾਲ ਮਹਿਰੋਂ ਇੱਕ ਲੇਡੀ ਨੂੰ ਮਾਰਨ ਤੋਂ ਬਾਅਦ ਦਾਅਵਾ ਕਰ ਰਿਹਾ ਕਿ ਮੈਂ ਪੰਜਾਬ ਦੇ ਵਿੱਚ ਅਸ਼ਲੀਲਤਾ ਖਤਮ ਕਰ ਦੂੰਗਾ। ਸ਼ਾਇਦ ਨਾਮੁਮਕਿਨ ਕੰਮ ਨੂੰ ਮੁਮਕਿਨ ਕਰਨ ਵੱਲ ਤੁਰੇ ਹੋਏ ਆ ਅੰਮ੍ਰਿਤਪਾਲ ਮਹਿਰੋਂ। ਹੁਣ ਦੂਸਰੇ ਪਾਸੇ ਆਪਾਂ ਗੱਲ ਗੁਰਬਾਣੀ ਦੀ ਕਰੀਏ, ਕਿਉਂਕਿ ਨਿਹੰਗ ਸਿੰਘ ਜੋ ਕਿ ਆਪਣੇ ਆਪ ਨੂੰ ਗੁਰੂ ਦੀ ਲਾਡਲੀ ਫੌਜ ਕਹਿੰਦੇ ਆ। ਦੋਸਤੋ, ਮੈਂ ਸਿਰਫ ਇੰਨਾ ਕੁ ਪੁੱਛੂੰਗਾ ਕਿ ਸਾਡੇ ਕਿਹੜੇ ਗੁਰੂ ਨੇ ਸਾਨੂੰ ਨਿਹੱਥੇ ਦੇ ਉੱਤੇ, ਲੇਡੀ ਦੇ ਉੱਤੇ, ਬੱਚੇ ਦੇ ਉੱਤੇ, ਅਸਹਾਏ ਦੇ ਉੱਤੇ ਜਾਂ ਧੋਖੇ ਦੇ ਨਾਲ ਮਾਰਨ ਦਾ ਸਾਨੂੰ ਫਰਮਾਨ ਸੁਣਾਇਆ? ਦੋਸਤੋ, ਸਿੰਘ, ਮੈਂ ਰਿਸਪੈਕਟ ਕਰਦਾ ਸਰਦਾਰ ਦੀ, ਸਿੰਘ ਦੀ, ਬਹੁਤ ਅੱਛਾ ਸ਼ਬਦ ਹੈ। ਮੈਂ ਕਾਇਲ ਹਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਤੇ ਨਹੀਂ ਕਿਹਾ ਕਿ ਕਿਸੇ ਨੂੰ ਆਪਣੇ ਹਥਿਆਰਾਂ ਨਾਲ ਤੁਸੀਂ ਜ਼ੁਲਮ ਕਰੋ। ਦੋਸਤੋ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹਿਤ। ਦੀਨ ਕੌਣ ਹੈ ਔਰ ਹਿਤ ਕਿਆ ਹੈ? ਕੋਈ ਮਜ਼ਲੂਮ, ਕੋਈ ਗਰੀਬ, ਕੋਈ ਗੁਰਬਾ, ਕੋਈ ਅਸਹਾਏ, ਜਿਹਦੇ ਹੱਕ ਦੇ ਵਿੱਚ ਸੂਰਮਾ ਖੜ੍ਹਾ ਹੋਊਗਾ, ਉਹਨੂੰ ਸੂਰਮਾ ਕਿਹਾ ਗਿਆ। ਬਾਣੇ ਵਾਲੇ ਨੂੰ ਸੂਰਮਾ ਨਹੀਂ ਕਿਹਾ ਗਿਆ। ਜਿਹੜਾ ਵੀ ਬੰਦਾ, ਉਹ ਚਾਹੇ ਉਹਨੇ ਦਾੜ੍ਹਾ ਦਰਸ਼ਨੀ ਸਜਾਇਆ, ਚਾਹੇ ਨਹੀਂ ਸਜਾਇਆ, ਚਾਹੇ ਉਹਨੇ ਪੰਜ ਕਕਾਰ ਸਜਾਏ ਆ, ਚਾਹੇ ਨਹੀਂ ਸਜਾਏ, ਕਿਉਂਕਿ ਜੋ ਗੁਰੂ ਦੇ ਮੁਤਾਬਿਕ ਸੂਰਮਾ ਉਹ ਹੈ ਜਿਹੜਾ ਕਿਸੇ ਧੱਕਾ ਹੋ ਰਹੇ ਵਿਅਕਤੀ ਦੇ ਨਾਲ ਖੜ੍ਹਾ ਹੋ ਜਾਏ।
ਮੈਂ ਪੁੱਛਣਾ ਚਾਹੁੰਦਾ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਤੁਹਾਡਾ ਧਿਆਨ ਅੱਜ ਤੱਕ ਪੰਜਾਬ ਦੇ ਮੰਤਰੀਆਂ ਵੱਲ ਕਿਉਂ ਨਹੀਂ ਜਾਂਦਾ? ਜਿਹੜੇ ਮੰਤਰੀ ਭ੍ਰਸ਼ਟਾਚਾਰ ਦੀ ਗੰਦਗੀ ਖਲੇਰ ਰਹੇ ਆ, ਕਰਪਸ਼ਨ ਦੀ ਗੰਦਗੀ ਖਲੇਰ ਰਹੇ ਆ, ਲੋਕਾਂ ਦੀਆਂ ਜ਼ਮੀਨਾਂ ਹੜੱਪ ਰਹੇ ਆ, ਸਾਡੇ ਹੱਕ ਦਾ ਪੈਸਾ ਇਹ ਮੰਤਰੀ ਲੋਕ ਖਾ ਰਹੇ ਆ। ਅਸੀਂ ਇੱਕ ਲੇਡੀ ਨੂੰ ਘਰੋਂ ਬੁਲਾ ਕੇ 8-10 ਘੰਟੇ ਘੁਮਾ ਕੇ, ਦੁਮਾਲੇ ਨਾਲ ਉਹਦਾ ਗਲਾ ਘੋਟ ਕੇ, ਕੰਟਰੀ ਨੂੰ ਆਊਟ ਹੋ ਕੇ ਅਸੀਂ ਕਹਿ ਰਹੇ ਹਾਂ ਜੀ ਅਸੀਂ ਸੂਰਮੇ ਹਾਂ। ਮਾਫ ਕਰਨਾ, ਮੈਨੂੰ ਲੱਗਦਾ ਨਹੀਂ ਵੀ ਮੈਂ ਜੋ ਅੱਜ ਤੱਕ ਸੁਣਿਆ, ਕਿਉਂਕਿ ਮੈਂ ਮਾਡਲ ਟਾਊਨ ਗੁੱਜਰ ਖਾਂ ਸਕੂਲ ਸ਼ਹੀਦਾਂ ਵਾਲੇ ਗੁਰਦੁਆਰੇ 'ਚ ਮੈਂ ਪੜ੍ਹਿਆ। ਮੈਨੂੰ ਕਕਾਰਾਂ ਦੀ ਰਿਸਪੈਕਟ, ਦਸਾਂ ਗੁਰੂਆਂ ਦੀ ਰਿਸਪੈਕਟ, ਪੰਜ ਪਿਆਰਿਆਂ ਦੀ, ਚਾਰ ਸਾਹਿਬਜ਼ਾਦਿਆਂ ਦੀ, ਜਪਜੀ ਸਾਹਿਬ ਦੀ, ਰਹਿਰਾਸ ਸਾਹਿਬ ਦੀ ਜਾਂ ਅਰਦਾਸ ਦੀ, ਮੈਨੂੰ ਮਰਿਆਦਾ ਦਾ ਦਾਤਾਰ ਕਿਰਪਾ ਕਰੇ, ਮੈਨੂੰ ਪਤਾ ਰਵੇ। ਇਹ ਕੋਈ ਮੈਂ ਕਿਸੇ ਤੇ ਅਹਿਸਾਨ ਨਹੀਂ ਕਰਦਾ, ਲੇਕਿਨ ਮੈਂ ਇਹ ਚਾਹੁੰਦਾ ਕਿ ਸਾਡਾ ਧਿਆਨ ਇੱਕ ਨਿਹੱਥੇ, ਇੱਕ ਅਸਹਾਏ ਬੰਦੇ ਵੱਲ ਹੀ ਕਿਉਂ ਚਲਾ ਜਾਂਦਾ? ਪਿੱਛੇ ਜਿਹੇ ਪਟਿਆਲੇ ਦੇ ਵਿੱਚ ਇੱਕ ਪੁਲਿਸ ਅਫਸਰ ਦਾ ਗੁੱਟ ਵੱਢਤਾ ਸੀ ਨਿਹੰਗ ਸਿੰਘ ਨੇ। ਦੋਸਤੋ, ਹੋ ਸਕਦਾ ਮੇਰੇ ਵੱਲ ਵੀ ਇਹਨਾਂ ਦਾ ਅਟੈਕ ਹੋ ਜਾਵੇ, ਲੇਕਿਨ ਮੈਂ ਤੁਹਾਨੂੰ ਸਾਫ਼ ਕਰਦਾ ਕਿ ਅਗਰ ਅਸੀਂ ਆਪਣੀ ਤਾਕਤ ਨੂੰ ਪੰਜਾਬ ਦੇ ਵਿੱਚੋਂ ਅਗਰ ਇਸੇ ਗੱਲ ਤੇ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਇਸੇ ਗੱਲ ਤੇ ਲੜ ਪੈਂਦਾ ਸਰਕਾਰ ਦੇ ਨਾਲ ਕਿ ਤੁਸੀਂ ਕਾਨੂੰਨ ਬਣਾ ਦਿਓ, ਅੰਮ੍ਰਿਤਪਾਲ ਮਹਿਰੋਂ ਰਾਖੀ ਕਰਦਾ, ਸਰਕਾਰ ਦੇ ਦੁਆਲੇ ਹੁੰਦਾ, ਮੰਤਰੀਆਂ ਦੇ ਦੁਆਲੇ ਹੁੰਦਾ ਔਰ ਉਹਨਾਂ ਨੂੰ ਕਹਿੰਦਾ ਕਿ ਭਾਈ ਜਿਹੜੀਆਂ ਵੀ ਕੁੜੀਆਂ ਯੂਟਿਊਬ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਕੋਈ ਲੱਚਰ ਦਿਖਾਉਂਦੀਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੋ, ਜ਼ਿਆਦਾ ਅੱਛਾ ਲੱਗਦਾ। ਅੰਮ੍ਰਿਤਪਾਲ ਮਹਿਰੋਂ ਨੇ ਲੇਡੀ ਨੂੰ ਮਾਰ ਕੇ ਬੜੇ ਕਿਸਮ ਦੇ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਪਿਆ ਔਰ ਸਰਕਾਰ ਦੀ ਨਜ਼ਰ 'ਚ ਦੋਸ਼ੀ ਬਣ ਗਿਆ। ਸਹੀ ਮਾਇਨਿਆਂ ਦੇ ਵਿੱਚ ਇੱਥੇ, ਸਹੀ ਮਾਇਨਿਆਂ 'ਚ ਇੱਥੇ ਸਰਕਾਰ ਜ਼ਿੰਮੇਵਾਰ ਹੈ। ਅਗਰ ਸਰਕਾਰ, ਚਾਹੇ ਉਹ ਸੈਂਟਰ ਦੀ ਹੈ, ਚਾਹੇ ਉਹ ਪੰਜਾਬ ਦੀ ਹੈ, ਅਗਰ ਕਾਨੂੰਨ ਪ੍ਰੋਪਰ ਬਣਾ ਦਿੰਦੀ ਵੀ ਅਗਰ ਦੇਖੋ, ਅੱਜ ਮੈਂ ਆਪਣੇ ਚੈਨਲ ਦੇ ਉੱਤੇ ਸਰਕਾਰ ਦੇ ਖਿਲਾਫ ਕੁਝ ਬੋਲਦਾ ਤਾਂ ਮੇਰਾ ਚੈਨਲ ਬਲੌਕ ਕਰ ਦਿੱਤਾ ਜਾਊਗਾ।
ਕਿਉਂ? ਕਿਉਂਕਿ ਸਰਕਾਰ ਦੇ ਖਿਲਾਫ ਹੈ। ਅਗਰ ਮੈਂ ਸਰਕਾਰ ਦੇ ਪਰਦੇ ਚੱਕਦਾ, ਅਗਰ ਮੈਂ ਸਰਕਾਰ ਦੇ ਘੁਟਾਲੇ ਸ਼ੋਅ ਕਰਦਾ, ਤਾਂ ਮੇਰਾ ਚੈਨਲ ਬਲੌਕ ਕਰਵਾ ਦਿੱਤਾ ਜਾਊਗਾ। ਤੇ ਕੀ ਇਹ ਚੈਨਲ ਬਲੌਕ ਨਹੀਂ ਸੀ ਹੋ ਸਕਦੇ? ਬਿਲਕੁਲ ਹੋ ਸਕਦੇ ਸੀ। ਅੰਮ੍ਰਿਤਪਾਲ ਮਹਿਰੋਂ ਨੂੰ ਚਾਹੇ ਉਹਨੇ ਕੁੜੀ ਦੀਆਂ ਲੱਖ ਵਾਰ ਬੇਨਤੀਆਂ ਕੀਤੀਆਂ, ਰਿਕੁਐਸਟਾਂ ਕੀਤੀਆਂ, ਉਹਨੂੰ ਮਾਫੀ ਮੰਗਾਈ, ਉਹਨੂੰ ਰਿਕੁਐਸਟ ਕੀਤੀ, ਸਭ ਕੁਝ ਕੀਤਾ, ਲੇਕਿਨ ਮੈਂ ਜੋ ਸਮਝਦਾ ਕਿ ਅੰਮ੍ਰਿਤਪਾਲ ਮਹਿਰੋਂ ਦਾ ਟਰੈਕ ਗਲਤ ਹੋ ਗਿਆ। ਭਾਵਨਾ ਬਿਲਕੁਲ ਠੀਕ ਸੀ, ਇਹ ਲੱਚਰਤਾ ਨਹੀਂ ਹੋਣੀ ਚਾਹੀਦੀ, ਕਿਸੇ ਕੀਮਤ ਤੇ ਨਹੀਂ ਹੋਣੀ ਚਾਹੀਦੀ। ਸਾਡੇ ਬੱਚਿਆਂ ਦੇ ਉੱਤੇ ਇਸ ਚੀਜ਼ ਦਾ ਮਾੜਾ ਅਸਰ ਪੈਂਦਾ ਹੈ ਔਰ ਸਾਨੂੰ ਆਪਣੇ ਬੱਚੇ, ਆਪਣਾ ਪੰਜਾਬ, ਆਪਣਾ ਸਮਾਜ, ਆਪਣੀ ਸੱਭਿਅਤਾ, ਆਪਣੀ ਪੰਜਾਬੀ ਬੋਲੀ, ਸਾਰਾ ਕੁਝ ਸਾਂਭਣ ਦੀ ਲੋੜ ਆ, ਪਹਿਰਾ ਦੇਣ ਦੀ ਲੋੜ ਆ, ਲੇਕਿਨ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਨਹੀਂ। ਲੜਾਈ ਲੜਨੀ ਹੈ, ਲੜਾਈ ਲੜੋ, ਜੀ ਸਦਕੇ ਲੜੋ। ਮੇਰਾ ਚੈਨਲ, ਮੇਰੇ ਭਾਈਚਾਰਾ, ਮੇਰਾ ਜਰਨਲਿਸਟ ਪ੍ਰੈਸ ਕਲੱਬ, ਮੇਰੇ ਭਾਈਚਾਰੇ ਦੇ ਬੰਦੇ ਸਾਰੇ ਨਾਲ ਨੇ, ਪਰ ਸਰਕਾਰ ਦੀ ਧੌਣ ਤੇ ਗੋਡਾ ਰੱਖੋ, ਸਰਕਾਰ ਤੋਂ ਕਾਨੂੰਨ ਇਦਾਂ ਦੇ ਬਣਵਾਓ, ਸਰਕਾਰ ਕੋਲ ਬੈਠ ਕੇ ਪੁਲਿਸ ਨੂੰ ਕਹਿ ਕੇ, ਜਦੋਂ ਕੋਈ ਬੰਦਾ ਕਿਸੇ ਦੀਆਂ ਭਾਵਨਾਵਾਂ ਨੂੰ ਭੜਕਾਉਂਦਾ ਤਾਂ ਆਪਾਂ ਧਰਨਾ ਲਾ ਕੇ 295 ਲਵਾਉਂਦੇ ਆਂ। ਕਹੋ ਨਹੀਂ ਲਵਾਉਂਦੇ? ਚਾਹੇ ਉਹ ਹਿੰਦੂ ਸਿੱਖ ਜਥੇਬੰਦੀਆਂ ਹੋਣ, ਚਾਹੇ ਉਹ ਕੋਈ ਜਥੇਬੰਦੀ ਹੋਵੇ, ਸ਼ਿਵ ਸੈਨਾ ਹੋਵੇ, ਹਿੰਦੂ ਜਥੇਬੰਦੀਆਂ ਹੋਣ, ਸਿੱਖ ਜਥੇਬੰਦੀਆਂ ਹੋਣ, ਮੁਸਲਿਮ ਜਥੇਬੰਦੀਆਂ ਹੋਣ, ਕੋਈ ਵੀ ਬੰਦਾ ਹੋਵੇ, ਜਦੋਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਮਾਰਦੇ ਆਂ ਅਸੀਂ, ਤਾਂ ਅਸੀਂ ਧਰਨਾ ਲਾ ਕੇ ਸੀਪੀ ਕੋਲ ਬੈਠ ਕੇ ਅਸੀਂ 295 ਦਾ ਪਰਚਾ ਦਰਜ ਕਰਵਾਉਂਦੇ ਆਂ। ਕਹੋ ਨਹੀਂ ਕਰਵਾਉਂਦੇ? ਇੱਥੇ ਲੇਡੀ ਨੂੰ ਮਾਰਨਾ ਮੈਨੂੰ ਲੱਗਦਾ ਨਹੀਂ ਕੋਈ ਸਿਆਣਪ ਰਹੀ ਹੈ, ਜੋਸ਼ ਰਿਹਾ। ਬਹੁਤ ਅੱਛਾ ਲੱਗਦਾ ਅਗਰ ਅੰਮ੍ਰਿਤਪਾਲ ਮਹਿਰੋਂ ਜੋਸ਼ ਦੇ ਨਾਲ ਹੋਸ਼ ਰੱਖਦਾ ਔਰ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਇਹਦੇ ਤੇ ਕਾਰਵਾਈ ਕਰੋ, ਇਹਦਾ ਚੈਨਲ ਬੰਦ ਕਰੋ, ਬਲੌਕ ਕਰੋ ਇਹਨੂੰ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹਨੂੰ ਵਾਰਨਿੰਗ ਦਿੱਤੀ ਜਾਵੇ, ਇਹਨੂੰ ਅਰੈਸਟ ਕੀਤਾ ਜਾਵੇ, ਇਹਦੀ ਜ਼ਮਾਨਤ ਲਿੱਤੀ ਜਾਵੇ। ਹੁਣ ਜਿਹੜਾ ਕਾਨੂੰਨ ਉਹਨੇ ਆਪਣੇ ਹੱਥ 'ਚ ਲੈ ਲਿਆ, ਕਾਨੂੰਨ ਇਹ ਕਹਿੰਦਾ ਕਤਲ ਤਾਂ ਕਤਲ ਹੈ, ਕਤਲ ਤਾਂ ਕਤਲ ਹੈ। ਤੁਸੀਂ ਕਿਹੜੇ ਹਾਲਾਤਾਂ 'ਚ ਕੀਤਾ, ਕੋਈ ਗੱਲ ਨਹੀਂ, ਕਤਲ ਤਾਂ ਕਤਲ ਹੈ, ਬੰਦਾ ਤਾਂ ਮਰ ਗਿਆ ਨਾ। ਹੁਣ ਆਪਾਂ ਭੱਜ ਰਹੇ ਆਂ, ਕੋਈ ਜੱਚਦੀ ਨਹੀਂ ਗੱਲ। ਇਹ ਸਿੰਘਾਂ ਵਾਲੀ ਗੱਲ ਨਹੀਂ ਹੈ, ਇਹ ਸ਼ੂਰਬੀਰਾਂ ਵਾਲੀ ਗੱਲ ਨਹੀਂ ਹੈ। ਜੇ ਆਪਾਂ ਲਲਕਾਰ ਕੇ ਬੰਦਾ ਮਾਰਿਆ, ਫਿਰ ਸਰੈਂਡਰ ਕਰੋ, ਜੋ ਹੋਊਗਾ ਦੇਖੀ ਜਾਊਗੀ।
ਔਰ میں تے ایہہ وی ریلاں 'ਚ میں دیکھیا کہ اوہ اک سمرنجیت کور تہاڈا کیس لڑن واسطے آ گئی اے، میں لڑوں گی۔ ہور کئی وکیل تہاڈے فیور 'ਚ آ گئے آ کہ امرتپال مہروں دا کیس میں لڑوں گا۔ بالکل ٹھیک اے، کیس لڑیا جانا چاہیدا، ٹھوک کے لڑیا جانا چاہیدا، لیکن قانون نوں ہتھ 'ਚ لینا شاید، جے میں غلط نہ ہوواں تاں، غلط اے۔ قانون نوں ہتھ چ نہیں لتا جانا چاہیدا۔ ایداں دے جیہڑیاں وی لیڈیز غلط کنٹینٹ پاؤندیاں نیں، ایہناں دے خلاف قانون توں کارروائی کرواؤ۔ سانوں برا بنن دی کی لوڑ آ؟ کیوں بنیے؟ اوہ لیڈی جیہدا بھرا بیٹھا، جیہدی ماں اے، جیہدی بھین آ ویاہتا، اور اوہ لوک اپنی بھین دا ننگیج دکھا کے، لچرتا دکھا کے سماج نوں پیسہ کما رہی آ اور اوہ کھا رہے آ۔ ساڈے ہی سماج چوں نیں اوہ لوک۔ اور 10-10 ملین جیہڑے اوہناں دے ہیگے آ، جے 4 لکھ فالوورز سیگے تاں اوہ ساڈے ورگے سماج چوں ہی نیں۔ سماج کوئی چندرما ਤੇ ਰਹਿਣ والے لوکاں دا نہیں ہے، ਸਮਾਜ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ ਹੀ ਹੈ۔ ਔਰ جیہڑیاں چیزاں ਯੁੱਗਾਂ ਤੋਂ ਚਲੀਆਂ ਆ ਰਹੀਆਂ ਨੇ, ਯੁੱਗਾਂ ਤੋਂ ਚਲੀਆਂ ਆ ਰਹੀਆਂ ਨੇ, ਖੋਲ੍ਹ ਕੇ ਦੇਖੋ ਇਤਿਹਾਸ ਤੁਸੀਂ। ਮੇਰਾ ਖਿਆਲ ਆ ਵੀ ਅਮ੍ਰਿਤਪਾਲ ਮਹਿਰੋਂ ਨੇ ਕਾਨੂੰਨ ਹੱਥ 'ਚ ਲੈ ਕੇ ਗਲਤੀ ਕੀਤੀ ਹੈ। ਜੋਸ਼ ਨਾਲ ਥੋੜ੍ਹਾ ਜਿਹਾ ਅਗਰ ਹੋਸ਼ ਰੱਖ ਲੈਂਦੇ ਤਾਂ ਸ਼ਾਇਦ ਲਾਠੀ ਵੀ ਬਚ ਜਾਂਦੀ ਤੇ ਸੱਪ ਵੀ ਮਰ ਜਾਂਦਾ ਔਰ ਸਾਨੂੰ ਸਲੂਟ ਵੀ ਵੱਜਦੇ, ਸਾਡੀ ਫਤਿਹ ਵੀ ਬੁਲਾਈ ਜਾਂਦੀ ਤੇ ਸਾਡਾ ਸ਼ੂਰਬੀਰਾਂ 'ਚ ਨਾਂ ਵੀ ਆਉਂਦਾ, ਜੋ ਕਿ ਅੱਜ ਕਈ ਕਿਸਮ ਦੇ ਲੋਕ ਆਪਣੀਆਂ TRP ਵਧਾਉਣ ਵਾਸਤੇ ਕੋਈ ਅੰਮ੍ਰਿਤਪਾਲ ਮਹਿਰੋਂ ਨੂੰ ਮਾੜਾ ਕਹਿ ਰਿਹਾ, ਕੋਈ ਉਸ ਭਾਬੀ ਨੂੰ ਮਾੜਾ ਕਹਿ ਰਿਹਾ, ਜਦ ਕਿ ਮੈਂ ਇਹ ਸਮਝਦਾ ਕਿ ਕੰਮ ਦੋਨੋਂ ਹੀ ਗਲਤ ਹੋਏ। ਔਰਤ ਦਾ ਨੰਗੇਜ ਦਿਖਾਉਣਾ ਬਹੁਤ ਵੱਡੀ ਨਲਾਇਕੀ, ਬਹੁਤ ਵੱਡਾ ਗਲਤ ਕੰਮ। ਲੇਕਿਨ ਅੰਮ੍ਰਿਤਪਾਲ ਮਹਿਰੋਂ ਨੇ ਉਸ ਗਲਤ ਔਰਤ ਦਾ ਕਤਲ ਕਰਕੇ ਕਾਨੂੰਨ ਨੂੰ ਹੱਥ 'ਚ ਲੈ ਕੇ ਮੇਰਾ ਖਿਆਲ ਆ ਵੀ ਕੋਈ ਠੀਕ ਕੰਮ ਨਹੀਂ ਕੀਤਾ। ਹੋ ਸਕਦਾ ਮੇਰੀ ਸਮਝ ਘੱਟ ਹੋਵੇ। ਮੇਰਾ ਨੰਬਰ ਹੈ 9872303604। ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਤੇ ਮੈਂ ਗਲਤ ਤਾਂ ਨਹੀਂ। ਅਗਰ ਕਿਸੇ ਨੂੰ ਲੱਗਦਾ ਕਿ ਮੈਂ ਦੋਨਾਂ ਚੋਂ ਗਲਤ ਕਹਿ ਰਿਹਾ ਕਿਸੇ ਨੂੰ ਵੀ, ਜਾਂ ਠੀਕ ਨੇ ਦੋਨੋਂ, ਜਾਂ ਮਹਿਰੋਂ ਠੀਕ ਹੈ ਜਾਂ ਕਮਲ ਕੌਰ, ਕੰਚਨ ਤਿਵਾੜੀ ਭਾਬੀ ਠੀਕ ਹੈ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.